ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਟਰੈਕਟਰ ਲੈ ਕੇ ਆਏ ਹਾਂ ਆਪਾਂ ਸੇਲ ਦੇ ਲਈ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ four by four tractor. ਕਿੰਨੇ ਮਾਡਲ ਹੈ ਟਰੈਕਟਰ ਇਹ, ਕੀ ਰੇਟ ਹੈ, ਕਿੱਥੇ ਖੜਾ ਹੈ, ਮਾਲਕ ਵੀਰ ਦਾ ਫੋਨ ਨੰਬਰ ਵਗੈਰਾ, ਟਰੈਕਟਰ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। ਜੌਨ ਡੀਅਰ ਚੁਰੰਜਾ ਜ਼ੀਰੋ ਪੰਜ, ਇਹ ਟਰੈਕਟਰ ਦੋ ਹਜ਼ਾਰ ਤੇਈ ਮਾਡਲ ਹੈਗਾ ਜੀ। ਪੰਜਾਬ ਨੰਬਰ ਟਰੈਕਟਰ ਹੈ, ਟਰੈਕਟਰ ਪਹਿਲੇ ਨਾਮ ਹੈ, ਨਗਦ ਕੈਸ਼ ਟਰੈਕਟਰ ਆਇਆ ਹੋਇਆ। ਪੇਪਰ ਵਗੈਰਾ ਸਾਰੇ ਤੁਹਾਨੂੰ ਟਰੈਕਟਰ ਦੇ ਬਿਲਕੁਲ ਕੰਪਲੀਟ ਮਿਲਣਗੇ। ਇਹ ਜਿਹੜਾ ਟਰੈਕਟਰ ਹੈ ਚਾਰ ਸਪੀਡ ਹੈ, ਤਿੰਨ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਜੀ। ਨਾਲ ਦੇ ਟਰੈਕਟਰ ਦੇ ਟਾਇਰ ਨੇ ਲਗਭਗ ਪਚਾਨਵੇਂ ਪਰਸੈਂਟ। ਜੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਇਹ ਜਿਹੜਾ ਟਰੈਕਟਰ ਹੈ ਮੋਗਾ ਏਰੀਆ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਤੁਹਾਨੂੰ ਫਿਰ ਦੱਸ ਦਈਏ, ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈ, ਤਿੰਨ ਸੌ ਘੰਟਾ ਚੱਲਿਆ ਹੋਇਆ, ਚਾਰ ਸਪੀਡ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਬਾਰਾਂ ਪਝੱਤਰ ਰੇਟ ਹੈ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਹੈ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।